ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Himmat NGO Amritsar ਤੋਂ। ਅੱਜ ਤੁਹਾਡੇ ਸਾਹਮਣੇ ਇੱਕ ਬਜ਼ੁਰਗੀ ਅਵਸਥਾ ਦੇ ਵਿੱਚ ਰਕਸ਼ਾ ਚਲਾਉਣ ਲਈ ਮਜਬੂਰ ਬਾਪੂ ਜੀ ਦੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਇਆ ਹਾਂ। ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਸਾਨੂੰ ਪਤਾ ਚੱਲਿਆ ਕਿ ਉਹ ਬਹੁਤ ਜ਼ਿਆਦਾ ਸਿਦਕੀ ਸਿੱਖ ਨੇ ਤੇ ਬਹੁਤ ਗਿਆਨ ਰੱਖਣ ਵਾਲੇ ਨੇ।
ਹਾਂਜੀ।
ਤੇ ਪਿੰਡ ਕਿਹੜਾ ਜੀ?
ਨੰਗਲੀ।
ਨੰਗਲੀ ਭੱਠਾ। ਤੇ ਕੀ ਇਕੱਲੇ ਬਹਿ ਕੇ ਫਿਰ ਕਿਸ ਤਰ੍ਹਾਂ ਕੋਈ ਸਵਾਰੀ ਬਹਿੰਦੀ ਹੈ? ਇੱਕ ਦੋ ਜਾਣੇ ਤੇ ਬਹਿੰਦੇ ਹੀ ਹੋਣਗੇ। ਤੇ ਸਵਾਰੀ ਖਿੱਚ ਲੈਂਦੇ ਤੁਸੀਂ ਇੰਨੀ ਉਮਰ ਦੇ ਵਿੱਚ?
ਬਹਿੰਦੀ ਆ, ਕੋਈ ਹੌਲੀ ਹੌਲੀ ਸਵਾਰੀ ਖਿੱਚ ਸਕਦਾ, ਭਾਰੀ ਨਹੀਂ।
ਭਾਰੀ ਨਹੀਂ ਖਿੱਚ ਸਕਦੇ।
ਤੇ ਕਿਸੇ ਬਜ਼ੁਰਗ ਕਰਕੇ ਕੋਈ ਬਹਿੰਦਾ ਨਹੀਂ। ਬਹਿੰਦੇ ਬਹਿੰਦੇ ਘੱਟ ਨੇ, ਬੈਟਰੀ ਬੂਟਰੀ ਵਾਲੇ ਲੈ ਜਾਂਦੇ, ਕੋਈ ਆ ਗਈ ਸਵਾਰੀ ਤੇ ਲੈ ਗਏ, ਨਹੀਂ ਤੇ ਖਾਲੀ ਚੱਲ ਗਈ।
ਖਾਲੀ ਚੱਲ ਗਈ। ਇੱਥੋਂ ਕਿੰਨਾ ਦੂਰ ਆ ਪਿੰਡ ਤੁਹਾਡਾ?
ਆ ਫਤਿਹਗੜ੍ਹ ਚੂੜੀਆਂ ਰੋਡ ਨਹੀਂ ਗਾ?
ਹਾਂਜੀ।
ਬਸ ਉਹ ਭੱਠੇ ਦੇ ਲਾਗੇ।
ਚਲੋ, ਬੜਾ ਔਖਾ ਹੋ ਜਾਂਦਾ। ਤੁਸੀਂ ਬੈਠੇ ਸੀ ਨਾ ਜਦੋਂ ਰਿਕਸ਼ੇ ਦੇ ਉੱਤੇ, ਤੇ ਮੈਂ ਜਦੋਂ ਗੱਡੀ ਘੁਮਾਈ ਹੈ ਤੇ ਮੈਨੂੰ ਵੇਖ ਕੇ ਬੜਾ ਹੋਰ ਤਰ੍ਹਾਂ ਕਿ ਕਿਹੜੇ ਤਰੀਕੇ ਨਾਲ ਤੁਸੀਂ ਕੀ ਨਾ ਰਿਕਸ਼ੇ ਦੇ ਉੱਤੇ ਬੈਠੇ ਜੇ, ਤੇ ਮੈਨੂੰ ਆਪਣੇ ਆਪ ਨੂੰ ਬੜਾ ਹੋਰ
ਵੇਖੋ ਜੀ, ਬੱਚੇ ਆ। ਤੇ ਬੱਚੇ ਆਪੋ ਆਪਣਾ, ਹਰ ਕੋਈ ਤੰਗ ਹੋਇਆ ਪਿਆ, ਕੋਈ ਕਿਸੇ ਨੂੰ ਕੁਛ ਨਹੀਂ।
ਅੱਛਾ, ਬੱਚੇ ਪੁੱਛਦੇ ਨਹੀਂ?
ਹਾਂ, ਜੇ ਰੋਟੀ ਖਾਂਦੇ ਮਿਲਦੀ ਹੁੰਦੀ ਤਾਂ ਮੈਨੂੰ ਕੀ ਜ਼ਰੂਰਤ ਸੀ ਧੱਕੇ ਖਾਣ ਦੀ।
ਅੱਛਾ, ਮੈਂ ਕਿ ਤੁਹਾਨੂੰ ਘਰੋਂ, ਘਰ ਦੇ ਪੁੱਛਦੇ ਨਹੀਂ। ਤੇ ਤੁਹਾਡੀ ਘਰ ਵਾਲੀ?
ਨਹੀਂ, ਉਹ ਤੇ ਵਿਚਾਰੇ ਬਜ਼ੁਰਗ ਆ, ਦੋ ਆਪਰੇਸ਼ਨ ਹੋਏ ਉਹਨਾਂ ਦੇ।
ਆਹੋ, ਤੁਹਾਡੇ ਨਾਲ ਹੀ,
ਤੇ ਇੱਕ ਦੂਸਰਾ, ਤੇ ਉਹ ਤੇ ਸਿਰਫ ਪ੍ਰਸ਼ਾਦਾ ਪਾਣੀ ਵਿਚਾਰੇ ਪਕਾ ਸਕਦੇ, ਹੋਰ ਭਾਰਾ ਕੰਮ ਕੋਈ ਹੌਲਾ ਕੋਈ ਕਰ ਨਹੀਂ ਸਕਦੇ ਬਾਹਰ ਦਾ।
ਬਾਹਰ ਕੰਮ ਨਹੀਂ। ਚਲੋ ਬਾਪੂ ਜੀ, ਮੇਰੇ ਵੱਲੋਂ ਥੋੜ੍ਹੀ ਜਿਹੀ ਸੇਵਾ ਜੀ। ਆਹ ਥੋੜ੍ਹੀ ਜਿਹੀ ਸੇਵਾ।
ਕੋਈ ਨਹੀਂ।
ਲੈ ਲਓ, ਲੈ ਲਓ, ਲੈ ਲਓ। ਆ ਕਬੂਲ ਕਰੋ। ਦੱਸੋ। ਮਹਾਰਾਜ ਤੁਹਾਨੂੰ ਨਾ ਤੰਦਰੁਸਤੀ ਬਖਸ਼ੇ, ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਤੇ ਇਹੋ ਅਰਦਾਸ ਕਰਾਂਗੇ। ਅੱਜ ਕੋਈ ਦਿਹਾੜੀ ਬਣੀ ਸਵੇਰ ਦੀ? 30 ਰੁਪਏ। ਮੇਰੇ ਖਿਆਲ ਤੁਸੀਂ ਥੋੜ੍ਹੇ ਭਾਵੁਕ ਹੋ ਗਏ ਜੀ, ਅੱਖਾਂ 'ਚ ਪਾਣੀ ਆਉਂਦਾ।
ਆਸਰਾ ਜਦੋਂ ਰੱਬ ਦਾ ਹੀ ਆਸਰਾ ਕਰ, ਗੁਰੂ ਰਾਮਦਾਸ ਦਾ, ਗੁਰੂ ਰਾਮਦਾਸ ਜੀ ਦੇ ਆਸਰੇ ਨਾਲ।
ਜੇ ਤੇ ਬਾਬਾ ਜੀ ਗੁਰੂ ਰਾਮਦਾਸ ਜੀ ਦੇ ਆਸਰੇ ਨੂੰ ਤੁਸੀਂ ਤੁਰੇ ਫਿਰੋਗੇ ਨਾ, ਤੇ ਅਗਲੇ ਪਾਸੇ ਸੁਹੇਲਾ ਹੋ ਜਾਏਗਾ।
ਮੈਂ ਉਹਨਾਂ ਤੋਂ ਬਗੈਰ ਤੁਰਦਾ ਨਹੀਂ ਜੀ।
ਕਿਆ ਬਾਤ ਹੈ।
ਕੋਈ ਵੀ ਚੀਜ਼ ਹੈ ਨਾ, ਜਦੋਂ ਵੀ ਤੁਰਨਾ, ਗੁਰੂ ਨਾਨਕ ਸਾਹਿਬ ਜੀ ਦਾ ਨਾਂ ਲਈਦਾ, ਗੁਰੂ ਰਾਮਦਾਸ ਤੰਦਰੁਸਤੀ ਦੇ, ਜੇ ਮੈਂ ਤੁਰਿਆ ਫਿਰਾਂ ਠੀਕ ਹੈ, ਤੇਰੇ ਆਸਰੇ, ਉਹਦੇ ਆਸਰੇ ਨਾਲ ਮੈਂ ਤੁਰਦਾ। ਨਾ ਮੇਰਾ ਕੋਈ ਰਿਸ਼ਤੇਦਾਰ, ਨਾ ਮੇਰਾ ਭੈਣ ਭਾਈ, ਮੈਂ ਉਹਨੂੰ ਕਹਿੰਦਾ ਵੀ ਤੂੰ ਮੇਰਾ ਮਾਈ ਬਾਪ ਤੇ ਤੂੰ ਹੀ ਮੇਰਾ ਅੰਗ ਸਾਕ ਹੈ।
ਕਿਆ ਬਾਤ ਹੈ, ਕਿਆ ਬਾਤ ਹੈ।
ਗਏ
ਆਹ ਤੇ ਗੱਲ ਤੁਸੀਂ ਆਂਹਦੇ ਆ ਨਾ, ਲੱਖ ਰੁਪਏ ਦੀ ਗੱਲ ਕੀਤੀ ਆ, ਹਾਂਜੀ। ਪਰ ਇਹ ਲੱਖਾਂ ਤੋਂ ਵੀ ਤਾਂਹ ਦੀ ਗੱਲ ਆ। ਹਾਂਜੀ। ਕਿ ਮਾਂ ਬਾਪ ਹੀ ਉਹ ਆ।
ਮਾਈ ਬਾਪ ਉਹਨੂੰ ਮੈਂ ਮੰਨਿਆ। ਤੇ ਮੇਰਾ ਅਸਲੀ ਮਾਈ ਬਾਪ, ਮੈਂ 1.25 ਮਹੀਨੇ ਦਾ ਸੀ। ਅੱਛਾ। ਜਦੋਂ ਮੇਰੀ ਮਾਤਾ ਗੁਜ਼ਰ ਗਈ ਆ, ਮੇਰੀ ਦਾਦੀ ਨੇ ਪਾਲਿਆ। ਹਾਂ। ਤੇ ਉਹ ਮਹਾਰਾਜ ਉਹਦਾ ਸੁਰਗਾਂ ਚ ਵਾਸਾ ਰੱਖੇ। ਹਾਂ, ਹਾਂ। ਹੋਰ ਕਿਸੇ ਨੇ ਆਸਰਾ ਮਾਂ ਮਤਲਬ।
ਬੱਚੇ ਕਿਸ ਤਰ੍ਹਾਂ ਤੁਹਾਡੇ?
ਬੱਚੇ ਆਪੋ ਆਪਣੇ ਉਹ ਵੱਖਰੇ ਹੀ ਆ। ਵੱਖਰੇ। ਕੋਈ ਨਹੀਂ ਆਸਰਾ।
ਮਤਲਬ ਕਿ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜੇ ਬੱਚੇ ਸਾਥ ਤੁਹਾਡਾ ਦਿੰਦੇ ਹੁੰਦੇ, ਤੁਸੀਂ ਰਿਕਸ਼ਾ ਨਾ ਪਾਉਂਦੇ।
ਜ਼ਰੂਰਤ ਕੋਈ ਨਹੀਂ। ਐਸ ਉਮਰ ਦੇ ਵਿੱਚ ਕੀ ਜ਼ਰੂਰਤ ਹੈ? ਰੋਟੀ ਮਿਲਦੀ ਹੋਵੇ ਤੇ ਮੇਰਾ ਕੋਈ ਦਿਲ ਕਰਦਾ ਨਹੀਂ ਤਾਂ।
ਇੰਨੀ ਕੁ ਸੇਵਾ ਸਾਡੇ ਵੱਲੋਂ ਕਬੂਲ ਕਰੋ।
ਮਹਾਰਾਜ।
ਅਸੀਂ ਤਾਂ ਉਤਰਾਂ ਲੰਘਣ ਡਏ ਹਾਂ, ਇੱਧਰੋਂ ਕੁਛ ਨਾ ਕੁਛ ਖਾਣ ਪੀਣ ਜਾ ਰਹੇ ਹਾਂ ਤੇ ਸਾਹਮਣੇ ਤੁਹਾਡੇ ਇਹਨਾਂ ਬਜ਼ੁਰਗ ਵੇਖੇ ਆ ਤੇ ਨਾਲ ਦਿਆਂ ਨੇ ਆਖਿਆ ਕਿ ਬਜ਼ੁਰਗ ਬੈਠੇ ਆ, ਕੋਈ ਨਾ ਕੋਈ ਸੇਵਾ ਕਰਨੀ ਚਾਹੀਦੀ ਹੈ।
ਚਲੋ, ਗੁਰੂ ਰਾਮਦਾਸ ਤੁਹਾਡੇ ਭੰਡਾਰੇ ਭਰਪੂਰ ਰੱਖੇ।
ਤੁਹਾਡੇ ਭੰਡਾਰੇ ਭਰਪੂਰ ਕਰਨ ਮਹਾਰਾਜ।
ਬਜ਼ੁਰਗ ਜਿਹੜੇ ਆ, ਇਸੇ ਤਰ੍ਹਾਂ ਤੁਸੀਂ ਸੇਵਾ ਕਰਦੇ ਰਹੋ ਬਜ਼ੁਰਗਾਂ ਦੀ।
ਠੀਕ ਹੈ ਜੀ।
ਮਹਾਰਾਜ ਤੁਹਾਡੇ ਤੇ ਇੰਨਾ ਕੁ ਦਵੇ ਤੇ ਥੋੜ੍ਹੀ ਨਾ ਕੋਈ ਆਵੇ।
ਤੁਹਾਨੂੰ ਦੇਣ ਬਾਬਾ ਜੀ, ਤੁਹਾਨੂੰ ਦੇਣ। ਤੁਹਾਡੇ ਪੈਰਾਂ ਪਿੱਛੇ ਸਾਨੂੰ ਮਿਲ ਜਾਣ।
ਮਹਾਰਾਜ ਜੀ ਦੇਖੋ, ਹਾਂਜੀ। ਗੁਰੂ ਰਾਮਦਾਸ ਜੀ ਤੁਹਾਡੇ ਭੰਡਾਰੇ ਭਰਪੂਰ ਕਰੂਗਾ ਤੇ ਮੇਰੇ ਵਰਗਾ ਬਜ਼ੁਰਗ ਵੀ ਖਾ ਲੂ। ਜੇ ਉਹ ਦੇਈ ਜਾਂਦਾ ਤਾਂ ਫੇਰ ਹੀ ਤੁਸੀਂ ਦੇਣਾ। ਹਾਂ। ਖੁੱਲ੍ਹੇ ਗੱਫੇ ਦੇਊਗਾ ਤੇ ਫੇਰ ਹੀ ਗਰੀਬਾਂ ਦੀ ਸੇਵਾ ਕਰੋਗੇ।
ਚਲੋ ਚੰਗਾ ਜੀ, ਚੰਗਾ ਜੀ। ਚੰਗਾ ਜੀ, ਚੰਗਾ ਜੀ।
ਕਿਰਪਾ ਕਰਨ ਤੁਹਾਡੇ ਤੇ ਇੰਨੀ ਕੁ, ਜੋ ਤੁਧ ਭਾਵੇ ਨਾਨਕਾ ਸੋਈ ਗੱਲ ਚੰਗੀ।
ਤੁਸੀਂ ਇੱਥੇ ਹੁੰਦੇ ਜੇ ਹਮੇਸ਼ਾ? ਹਾਂਜੀ। ਮੈਂ ਹਫ਼ਤੇ ਬਾਅਦ, ਹਫ਼ਤੇ 10 ਦਿਨ ਬਾਅਦ ਫੇਰ ਆਊਂਗਾ ਤੁਹਾਡੇ।
ਠੀਕ ਹੈ।
ਤੁਸੀਂ ਇੱਥੇ ਰਹੋ।
ਇੱਥੇ ਹੋਈਦਾ ਜਾਂ ਮੈਂ ਉਹ ਜਿੱਥੇ ਹੈਗਾ ਨਾ, ਆਹ ਸਰਕਾਰੀ ਸਕੂਲ। ਹਾਂ। ਜਾਂ ਉੱਥੇ ਹੁੰਦਾ ਮੈਂ। ਆਹ ਸਰਕਾਰੀ ਸਕੂਲ ਨਹੀਂ, ਸਰਕਾਰੀ ਹਸਪਤਾਲ।
ਹਾਂ, ਸਰਕਾਰੀ ਹਸਪਤਾਲ ਹੈਗਾ, ਹਾਂਜੀ।
ਹਾਂਜੀ, ਉੱਥੇ ਮੈਂ ਮੋੜ ਤੇ ਖਲੋਤਾ ਨਾ, ਉੱਥੇ ਮੈਂ 2 ਘੰਟੇ ਆਵਾਂ, ਘੰਟਾ ਆਵਾਂ। ਹਾਂ। ਉੱਥੇ ਉਹ
ਤੁਸੀਂ ਵੈਸੇ ਸਵੇਰੇ ਘਰੋਂ ਕਿੰਨੇ ਕੁ ਵਜੇ ਨਿਕਲਦੇ ਜੇ?
ਮੇਰਾ ਪੱਕਾ ਪਤਾ ਨਹੀਂ। ਨਾਮ ਗੁਰੂ ਰਾਮਦਾਸ ਜੀ ਦਾ ਜਿਸ ਤਰ੍ਹਾਂ ਹਰ ਇੱਕ ਚੀਜ਼ ਦਾ ਪਤਾ ਵਾ, ਗਿਆਨ ਤਾਂ ਪੂਰੀ ਉਹਨੇ ਭਰੀ ਹੈ ਕੁੱਟ ਕੁੱਟ ਕੇ।
ਹਾਂ, ਹਾਂ।
ਲੇਕਿਨ ਉਹ ਮੇਰੀ ਪ੍ਰੀਖਿਆ ਲੈ ਰਿਹਾ।
ਚਲੋ, ਇਹ ਪ੍ਰੀਖਿਆ ਚੰਗੀ ਜੇ ਪਰ।
ਉਹ ਕਹਿੰਦਾ, ਜੇ ਤੂੰ ਮੇਰੇ ਵੱਲ ਹੈ ਤੇ ਕਿਆ ਮਸੰਦਾ, ਸਭ ਕੁਝ ਤੈਨੂੰ ਸੌਂਪਿਆ, ਮੈਂ ਤੇਰਾ ਬੰਦਾ, ਲਖਮੀ ਟੋਰ ਨਾਲ ਕੇ ਖਰ ਖਰ ਚਰਨ ਦਾ। ਇਸ ਕਰਕੇ ਉਹ ਕਹਿੰਦਾ ਕਿ ਤੂੰ ਮੇਰੇ ਵੱਲ ਜੇ ਮੇਰਾ ਬਣ ਗਿਆ ਨਾ, ਤੇ ਤੈਨੂੰ ਵੀ ਐਸੀ ਸਕਵੱਟੀ ਲਾਊਂ ਕਿ ਯਾਦ ਕਰੇਂਗਾ।
ਕਿਆ ਬਾਤ ਹੈ।
ਤੇ ਅਗਲੇ ਪਾਸੇ ਫਿਰ, ਅਗਲੇ ਪਾਸੇ ਉਹ
ਸਾਡਾ ਜੀਅ ਨਹੀਂ ਕਰਨ ਡਿਆ ਤੁਹਾਨੂੰ ਛੱਡ ਕੇ ਜਾਣ ਨੂੰ।
ਅਗਲੇ ਪਾਸੇ ਇਹ ਵੀ ਕਹਿੰਦੇ ਆ, ਹਾਂ। ਗੁਰੂ ਰਾਮਦਾਸ ਜੀ ਮਹਾਰਾਜ ਇਹ ਨਗਰੀ ਵਸਾਈ ਆ। ਹਾਂਜੀ। ਇਹ ਗੁਰੂ ਰਾਮਦਾਸ ਨੇ ਆਪ ਜਗ੍ਹਾ ਮੁੱਲ ਲੈ ਕੇ ਨਗਰੀ ਵਸਾਈ ਆ। ਹਾਂਜੀ। ਹਾਂਜੀ, ਗੁਰੂ ਰਾਮਦਾਸ ਜੀ ਨੇ। ਹਾਂਜੀ। ਹਾਂ, ਤੇ ਬਾਬਾ ਮਹਾਰਾਜ, ਤੁਹਾਨੂੰ ਕੋਈ ਤੁਹਾਡੇ ਮਨ 'ਚ ਗੁੱਸਾ ਨਹੀਂ ਆਇਆ? ਕਹਿੰਦੇ, ਗੁੱਸਾ ਕਾਹਦਾ? ਲੰਗਰ ਤੇ ਸੇਵਾ ਕਰਨ ਡਏ ਆ, ਆਪਣਾ ਕਰਨ ਡਏ। ਕਹਿੰਦੇ, ਫਿਰ ਸਾਡੇ ਵਾਸਤੇ ਵੀ ਕੋਈ ਬੱਚਾ। ਕਹਿੰਦੇ, ਜੇ ਤੁਸੀਂ ਆਪਣੇ ਮੁਖ ਵਾਜ ਤੋਂ ਬਚਨ ਕਰੋ, ਕਹਿੰਦੇ ਵੀ ਤੁਸੀਂ ਇਸ ਤਰ੍ਹਾਂ ਕਰੋ, ਜੇ ਦੇਣਾ ਤੇ ਬਾਬਾ ਗੁਰਦਿੱਤਾ ਹੀ ਦੇ ਦਿਓ। ਕਹਿੰਦੇ ਬਾਬਾ ਗੁਰਦਿੱਤਾ ਦੀਨ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਉੱਥੇ ਵਿਆਹੇ ਹੋਏ ਜੋੜੇ ਵੀ।
ਹਾਂਜੀ, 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 ਸਹੀ ਗੱਲ ਹੈ, ਸਹੀ ਗੱਲ ਹੈ।
ਉੱਥੇ ਉਹਨਾਂ ਫਿਰ ਬੱਚਾ ਇਹ ਭੇਟਾ, ਇਹ ਚੇਲਾ ਉਹਨਾਂ ਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਅਮਰਦਾਸ ਜੀ ਦਾ ਲੜਕਾ ਬਾਬਾ ਮੋਹਨ।
ਬਾਬਾ ਮੋਹਨ। ਕਿਆ ਬਾਤ ਹੈ, ਕਿਆ ਬਾਤ ਹੈ। ਸੁਣ ਰਹੇ ਹੋ ਸੰਗਤ ਜੀ, ਕਿੰਨਾ ਗਿਆਨ ਆ। ਵੇਖੋ, ਇੱਕ ਬਜ਼ੁਰਗ ਨੂੰ ਅੰਨ ਛੇੜਨ ਦੀ ਗੱਲ ਆ, ਕਿਸੇ ਨੂੰ ਛੇੜ ਕੇ ਵੇਖੋ, ਅਗਲੇ ਪਾਸੇ ਉਹਦੇ ਅੰਦਰ ਪਤਾ ਨਹੀਂ ਕੀ ਕੁਛ ਹੋ ਸਕਦਾ। ਜੋ ਕੁਛ ਮੈਨੂੰ ਨਹੀਂ ਪਤਾ, ਉਹ ਇਹਨਾਂ ਨੇ ਦੱਸਿਆ ਇਹਨਾਂ ਕਿ ਇਹ ਰਸਤੇ ਵਿੱਚ ਖੜ੍ਹੇ, ਖੜ੍ਹ ਕੇ ਅਸੀਂ, ਮੇਰੇ ਨਾਲਦਿਆਂ ਨੇ ਆਖਿਆ ਕਿ ਇਹਨਾਂ ਦੀ ਕੋਈ ਨਾ ਕੋਈ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਉਮਰ ਵੇਖੋ ਤੁਸੀਂ, ਰਕਸ਼ੇ ਦੇ ਉੱਤੇ ਬੈਠੇ ਆ। ਉਹਨਾਂ ਕੋਲ ਅਸੀਂ ਸੇਵਾ ਨਹੀਂ ਕੀਤੀ, ਇਹਨਾਂ ਨੇ ਸਾਡੀ ਸੇਵਾ ਕਰਤੀ। ਵੇਖੋ ਜੀ।
ਕਾ ਹੰਸ ਕਰੇ ਮੇਰਾ ਗੋਬਿੰਦ, ਕਾਹੂ ਸੇ ਨਾ ਡਰੇ।
ਚੰਗਾ ਬਾਪੂ ਜੀ, ਚੰਗਾ ਜੀ, ਚੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਜ਼ੁਰਗਾਂ ਨੂੰ ਮਿਲਣ ਤੋਂ ਬਾਅਦ ਜਦੋਂ ਅਸੀਂ ਅੱਗੇ ਚੱਲੇ ਤਾਂ ਬਜ਼ੁਰਗ ਅਰਦਾਸ ਬੇਨਤੀ ਕਰ ਰਹੇ ਸਨ, ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰ ਰਹੇ ਸਨ ਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਦੇਣ ਵਾਲਾ ਰੱਬ ਹੈ, ਦੇਣ ਵਾਲਾ ਰੱਬ ਵਾ, ਅਸੀਂ ਤੁਸੀਂ ਜਰੀਆ ਬਣਦੇ ਨੇ। ਇਸੇ ਕਰਕੇ ਬਜ਼ੁਰਗਾਂ ਨੇ ਕਿਹੜੇ ਤਰੀਕੇ ਦੇ ਨਾਲ ਅਸੀਸ ਦਿੱਤੀ ਹੋਊਗੀ, ਢਿੱਡੋਂ ਅਸੀਸ ਦਿੱਤੀ ਹੋਊਗੀ। ਇਹੋ ਜਿਹੀਆਂ ਅਸੀਸਾਂ ਅਸੀਂ ਸਾਰੇ ਜਾਣੇ ਚੱਕੀ ਫਿਰਦੇ ਹਾਂ, ਜਿਹੜੇ ਜਿਹੜੇ ਸੇਵਾ ਕਰਦੇ ਨੇ। ਇਸੇ ਕਰਕੇ ਅਸੀਸ ਬਜ਼ੁਰਗ ਦੀ, ਮਾਂ ਦੀ ਤੇ ਸਿੱਖ ਦੀ, ਇਹਨਾਂ ਦੀ ਅਸੀਸ ਕਢਾਉਣੀ ਬਹੁਤ ਜ਼ਿਆਦਾ ਔਖੀ ਹੈ। ਪਰ ਜਦੋਂ ਇਹ ਅਸੀਸ ਦਿੰਦੇ ਨੇ, ਇਹੋ ਹੀ ਅਸੀਸ ਧੁਰ ਦਰਗਾਹ ਦੇ ਵਿੱਚ ਜਾ ਕੇ ਲੱਗਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।